Memorial Hall.
ਹਰ ਬਿਸਰਾਏ ਕੈ ਸੱਜਣ ਸੱਚਾ ਪਾਤਸ਼ਾਹ।
ਅਮਰੀਕਾ ਦਾ ਇਹ ਪਹਿਲਾ ਇਤਿਹਾਸਕ ਗੁਰਦੁਆਰਾ ਸਿੰਘ ਜੀ ਸਰਾਭਾ, ਉਹ ਇਹਦੇ ਉੱਪਰ ਪੇਪਰ ਛਾਪਦੇ ਹੁੰਦੇ ਗੱਦੀ ਮਾਇਆ, ਤੇ ਉਹ ਇਹਦੇ ਵਿੱਚ ਗਦਰੀ ਬਾਬਿਆਂ ਦੀ ਬੜੀ ਵੱਡੀ ਦੇਣ ਹੈ ਇਸ ਗੁਰੂ।
ਬਦੌਲਤ ਆਪਾਂ ਅੱਜ ਅਮਰੀਕਾ ਦੇ ਵਿੱਚ ਦਸਤਾਰਾਂ ਸਜਾ ਕੇ, ਦਾੜੇ ਪ੍ਰਕਾਸ਼ ਕਰਕੇ ਤਾਂ ਅੱਜ ਆਪਾਂ ਇਸ ਮੁਕਾਮ ਤੇ ਖੜੇ ਹਾਂ। ਉਹ ਸਾਰਾ ਇਹਨਾਂ ਦੀ ਕਰਦਾ ਦਾ ਸਹਿਜ ਪਾਠ ਆਪ ਕੀਤੇ ਲਈ ਬਹੁਤ ਇੱਕ ਵਰਦਾਨ ਦੇ ਵਿੱਚ ਬਹੁਤ ਪੁਰਾਣੀਆਂ ਮਿੰਟ ਬੁੱਕਾਂ, ਜਿੱਦਾਂ ਮੈਂ ਗੁਰੂ ਘਰ ਦਾ ਸੈਕਟਰੀ ਰਿਹਾ, ਮੈਂ ਆਪਣੇ ਹੱਥੀਂ ਸਾਰੀਆਂ ਮਿੰਟ ਬੁੱਕਾਂ ਉਹ ਦੇਖ ਸੰਗਤ ਇੱਦਾਂ ਦਾ ਸੰਗਤ ਵਧੀ ਜਾਂਦੀ ਆ ਤੇ ਘਰ ਢਾਹ ਕੇ ਉਹਨੇ ਪਾਰਕਿੰਗ ਲਾਟ ਆਪਾਂ ਬੱਚਿਆਂ ਦੀਆਂ ਇਮੀਗ੍ਰੇਸ਼ਨ ਦੀਆਂ ਡੇਟਾਂ ਹੁੰਦੀਆਂ, ਉਹ ਆ ਜਾਂਦੇ ਆ, ਉਹਨਾਂ ਨੂੰ ਕਮਰਾ ਖੋਲ੍ਹ ਦਿੱਤਾ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ Pind America ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ Stockton ਗੁਰਦੁਆਰਾ ਸਾਹਿਬ। Stockton ਗੁਰਦੁਆਰਾ ਸਾਹਿਬ ਜਿਹੜਾ ਕਿ ਸਥਿਤ ਹੈ ਕੈਲੀਫੋਰਨੀਆ ਦੇ ਵਿੱਚ। ਇਹ ਗੁਰਦੁਆਰਾ ਅਮਰੀਕਾ ਦਾ ਸਭ ਤੋਂ ਪਹਿਲਾ ਗੁਰਦੁਆਰਾ ਹੈ। ਸਭ ਤੋਂ ਪਹਿਲਾ ਗੁਰਦੁਆਰਾ ਉੱਨੀ ਸੌ ਬਾਰਾਂ ਦੇ ਵਿੱਚ ਜਿਹੜਾ ਖੁੱਲ੍ਹਿਆ ਸੀ। ਆਓ ਜੀ ਆਪਾਂ ਕਰਦੇ ਹਾਂ ਇਸ ਗੁਰੂ ਘਰ ਦੇ ਦਰਸ਼ਨ, ਦਿਖਾਉਂਦੇ ਹਾਂ ਅੰਦਰ ਕਿਸ ਤਰ੍ਹਾਂ ਦਾ ਹੈ। ਇਹਨੂੰ ਗਦ ਗਦਰੀ ਬਾਬਿਆਂ ਦਾ ਗੁਰਦੁਆਰਾ ਵੀ ਕਹਿੰਦੇ ਆ। ਹਾਂਜੀ,
ਸਿੱਖਾ, ਜਦੋਂ ਤੇਰਾ ਇਤਿਹਾਸ ਵੇਖੀਦਾ ਤੇ ਇਹ ਹੈ ਹੀ ਦੁਨੀਆ ਨਾਲੋਂ ਅਨੋਖਾ।
ਜਦੋਂ ਵੇਖੀਦਾ ਤੇਰੇ ਇਤਿਹਾਸ ਤਾਈਂ, ਅੱਖ ਜਿਊਣ ਤੇ ਮਰਨ ਦਾ ਢੰਗ ਤੇਰਾ, ਹੈ ਕਿ ਸਿਦਕ ਦੀ ਭੱਠੀ ਵਿੱਚ ਸੂਰਵੀਰਾ, ਕਦੋਂ ਹੋਰ ਹੋਇਆ ਗੂੜਾ ਰੰਗ ਤੇਰਾ।
ਖੱਬੇ ਹੱਥ ਨਿਸ਼ਾਨ ਸਾਹਿਬ ਜਦੋਂ ਤੁਸੀਂ ਐਂਟਰ ਕਰਦੇ ਹੋ,
ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ,
ਨਾਲ ਹੀ ਜੋੜਾ ਘਰ।
ਸ਼ਿਪ ਨੇ, ਬੇਈਮਾਨ ਲੀਡਰਸ਼ਿਪ ਨੇ ਸਾਨੂੰ ਸਦਾ ਸੀ ਇਸ ਤਰ੍ਹਾਂ ਵੇਚਿਆ ਤੇ ਅੱਜ ਤੱਕ ਵੇਚ ਰਹੇ ਨੇ। ਇਹ 'ਚ ਇਹ ਵੀ ਕੋਈ ਭੁਲੇਖਾ ਨਹੀਂ ਵੀ ਹੁਣ ਹਟ ਗਿਆ। ਸਾਨੂੰ ਗੁੰਮਰਾਹ ਹੀ ਇਸ ਤਰ੍ਹਾਂ ਕੀਤਾ ਜਾਂਦਾ ਕਿ ਅਸੀਂ ਜਿਹੜੇ ਚੰਗੇ ਨੇ ਉਹਨਾਂ ਦੀ ਵਿਰੋਧਤਾ ਕਰਦੇ ਹਾਂ ਤੇ ਜਿਹੜੇ ਲਟੇਰੇ ਨੇ ਉਹਨਾਂ ਦੇ ਹੱਕ 'ਚ ਨਾਅਰੇ ਲਾਉਂਦੇ ਹਾਂ। ਹੁੰਦਿਆਂ ਤੇਰੇ ਰਾਜ 'ਚ ਇੱਕ ਰੱਬ ਦੀ ਭਗਤੀ ਗਰੀਬ ਸ਼ੂਦਰ ਕਰਦਾ ਤੇ ਉਹਨੂੰ ਤੋਂ ਦਿਓ। ਮੈਂ ਕਿਸੇ ਧਰਮ ਦਾ ਵਿਰੋਧੀ ਨਹੀਂ, ਲੇਕਿਨ ਤੁਹਾਨੂੰ ਸੁਚੇਤ ਕਰਨਾ, ਆਪਣੀ ਕੌਮ ਨੂੰ ਗੱਲ ਸਮਝਾਉਣੀ, ਇਹ ਮੇਰੀ ਡਿਊਟੀ ਹੈ।
ਬੋਲ ਸਾਹਿਬ ਦੀ ਸੁਣਾਈਏ ਗੱਲ ਜੀ, ਉੱਥੇ ਇੱਕ ਆ ਗਿਆ ਮਦਾਰੀ ਚੱਲ ਜੀ, ਉੱਥੇ ਇੱਕ ਆ ਗਿਆ ਮਦਾਰੀ ਚੱਲ ਜੀ।
ਉਹ ਵੇਖਣ ਨੂੰ ਜੁੜ ਗਈ ਸੰਗਤ ਸਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਹੁੰਦੀਆਂ ਸੀ ਖੇਡਾਂ ਇੱਥੇ ਨਿੱਤ ਆਮ ਜੀ, ਹਾਂ ਜੀ ਨਿੱਤ ਆਮ ਜੀ, ਜੁੜਦੇ ਸੀ ਲੋਕ ਵੇਖਣੇ ਤਮਾਮ ਜੀ, ਜੁੜਦੇ ਸੀ ਲੋਕ ਵੇਖਣੇ ਤਮਾਮ ਜੀ।
ਦੱਸਦੇ ਕਿ ਕਲਾਕਾਰ ਕਲਾਕਾਰੀਆਂ, ਖੇਡਦਾ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਇਹ ਫੜਿਆ ਮਦਾਰੀ ਵਿੱਚ ਹੱਥ ਵਿੱਚ ਜੀ, ਸੰਗਤਾਂ 'ਚ ਬੜੀ ਵੇਖਣੇ ਦੀ ਖਿੱਚਦੀ, ਸੰਗਤਾਂ 'ਚ ਬੜੀ ਵੇਖਣੇ ਦੀ।
ਕੰਮਕਾਰ ਕਿੱਦਾਂ, ਸੁਭਾਵਕ ਰੂਟੀਨ ਬਣੀ, ਹਰ ਕੋਈ ਕਹਿ ਦਿੰਦਾ ਨਹੀਂ ਬਾਬਾ ਜੀ ਕੰਮਾਂ ਕਾਰਾਂ ਦਾ ਤਾਂ ਬਾਹਲਾ ਹੀ ਮਾੜਾ ਹਾਲ ਹੈ। ਆਪਾਂ ਇੱਦਾਂ ਕਹਿੰਦੇ, ਮੈਂ ਕਹਿੰਦਾ ਪਿਆਰਿਓ ਨਹੀਂ, ਇੱਦਾਂ ਨਹੀਂ ਕਹਿਣਾ। ਇਹ ਕਹੋ ਵੀ ਮਹਾਰਾਜ ਦੀ ਕਿਰਪਾ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ, ਉਹਦੇ ਹੁਕਮ ਦੇ ਵਿੱਚ ਜਿੰਨਾ ਕੁ ਹੈ ਬਸ ਚੱਲ ਰਿਹਾ, ਉਹਦੀ ਕਿਰਪਾ ਹੀ ਹੈ। ਸਭ ਤੋਂ ਵੱਡੀ ਤਾਂ ਕਿਰਪਾ ਇਹ, ਹੱਥ ਪੈਰ ਸਲਾਮਤ ਨੇ, ਅੱਖਾਂ ਠੀਕ ਨੇ, ਸਰੀਰ ਤੰਦਰੁਸਤ ਹੈ, ਜ਼ਬਾਨ ਬੋਲਦੀ ਹੈ, ਇਦੋਂ ਵੱਡੀ ਕਿਰਪਾ ਕੀ ਹੋ ਸਕਦੀ ਹੈ? ਸਭ ਤੋਂ ਵੱਡੀ ਗੋਡ ਗਿਫਟ ਤੇ ਇਹੀ ਹੈ ਕਿ ਅਸੀਂ ਬੋਲ ਰਹੇ ਹਾਂ। ਬਾਕੀ ਤੇ ਸੰਸਾਰ ਨੇ ਦਿੱਤੀਆਂ ਨੇ, ਜਿਨ੍ਹਾਂ ਨੇ ਗਿਫਟਾਂ ਦਿੱਤੀਆਂ ਨੇ ਉਹਨਾਂ ਨੇ ਆਸ ਵੀ ਲਾਈ ਹੈ ਕਿ ਇਹ ਕਦੋਂ ਦੇ ਕੇ ਜਾਣਗੇ। ਇਹ ਸੰਸਾਰ ਦੇ ਰਿਸ਼ਤੇ ਨੇ, ਪਰ ਮਨੁੱਖਾ ਜਨਮ ਸਭ ਤੋਂ ਵੱਡੀ ਗਿਫਟ ਹੈ। ਬੇਨਤੀ ਕਰ ਰਹੇ ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾਵਾਂ ਕੀਤੀਆਂ, ਗੁਰੂ ਕੇ ਦਰਬਾਰ ਵਿੱਚ ਸੇਵਾਵਾਂ ਭੇਟਾਵਾਂ ਕੀਤੀਆਂ, ਪਾਤਸ਼ਾਹ ਜੀਓ ਕਿਰਪਾ ਕਰਨੀ ਸਮੁੱਚੀਆਂ ਸੰਗਤਾਂ, ਸਮੁੱਚੇ ਸੇਵਾਦਾਰਾਂ ਦੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਭੇਟਾਵਾਂ ਪ੍ਰਵਾਨ ਕਰਨੀਆਂ ਗੁਰਮਤਿ ਅਨੁਸਾਰ। ਪਾਤਸ਼ਾਹ ਜੀ ਉਹ ਸਭ ਦੇ ਕਾਰਜ ਰਾਸ ਕਰਨੇ ਦਰੋਂ।
ਹਾਂਜੀ, ਹੁਣ ਆਪਾਂ ਪਹੁੰਚ ਗਏ ਇੱਥੇ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਦਰਬਾਰ ਸਾਹਿਬ ਦੇ ਨੀਚੇ ਹੈ ਜੀ ਲੰਗਰ ਹਾਲ। ਤੇ ਲੰਗਰ ਹਾਲ ਦੇ ਵਿੱਚ ਸਿੰਘਾਂ ਸ਼ਹੀਦਾਂ ਦੀਆਂ ਫੋਟੋਆਂ, ਯਾਦਗਾਰੀਆਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਾਹਿਬ ਭਾਈ ਨਿੱਝਰ, ਸਾਰੇ ਸਿੰਘਾਂ ਦੀਆਂ ਇੱਥੇ ਯਾਦਗਾਰਾਂ ਦੇ ਲੰਗਰ ਹਾਲ ਦੇ ਵਿੱਚ ਲਗਾਈਆਂ ਹੈ ਗੁਰਦੁਆਰਾ ਸਾਹਿਬ ਵੱਲੋਂ। ਇਹ ਲੰਗਰ ਹਾਲ ਦੀ ਬਿਲਡਿੰਗ ਹੈ, ਜਿਹੜੀ ਪੁਰਾਣੀ ਬਿਲਡਿੰਗ ਹੈ, ਸੰਡੇ ਨੂੰ ਖੋਲ੍ਹਦੇ। ਇੱਥੇ ਨਿਊ ਸਕੂਲ ਦੀ, punjabi ਸਕੂਲ ਦੀ ਰਜਿਸਟ੍ਰੇਸ਼ਨ ਹੋ ਰਹੀ ਹੈ। ਮੈਡੀਕਲ ਕੈਂਪ ਵੀ ਚੱਲਦਾ ਪਿਆ। ਇਹ ਮੈਡੀਕਲ ਕੈਂਪ ਦੇ ਵਿੱਚ ਸਹਾਇਤਾ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ। ਸੋ ਇਹ ਬਾਬਾ ਜਵਾਲਾ ਜੀ ਹਾਲ ਹਾਲ ਹੈ, ਦੋ ਲੰਗਰ ਹਾਲ ਤੇ ਗਦਰੀ ਬਾਬਿਆਂ ਦਾ ਮੈਮੋਰੀਅਲ, ਯਾਦਾਂ ਇਹਦੇ ਵਿੱਚ ਹੈਗੀਆਂ ਨੇ। ਅਜਾਇਬ ਘਰ, ਤਿੰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਭਾਈ ਸਾਹਿਬ ਆਪਣੇ ਨਾਲ ਹੈਗੇ ਨੇ ਭਾਈ ਸਾਹਿਬ ਗੁਰਸੇਵਕ ਸਿੰਘ ਜੀ, ਹੈੱਡ ਗ੍ਰੰਥੀ ਇੱਥੋਂ ਦੇ, ਇਹਨਾਂ ਦਾ ਬੜਾ ਧੰਨਵਾਦ, ਇਹਨਾਂ ਨੇ ਟਾਈਮ ਦਿੱਤਾ। ਇਹਨਾਂ ਦਾ ਥੋੜ੍ਹਾ ਬਹੁਤਾ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੋ ਗੁਰਦੁਆਰਾ Stockton ਦੇ ਵਿੱਚ ਕੁਛ ਯਾਦਗਾਰ ਚੀਜ਼ਾਂ ਗਦਰੀ ਬਾਬਿਆਂ ਦੀਆਂ ਹੈਗੀਆਂ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ।
ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ। ਵੀਰ ਜੀ, ਕੁਛ ਦੱਸੋਗੇ ਜੀ ਕੁਛ ਇੱਥੋਂ ਦੇ ਬਾਰੇ, ਆਹ ਚੀਜ਼ਾਂ ਜਿਹੜੀਆਂ ਇੱਥੇ ਸਾਂਭੀਆਂ ਹੋਈਆਂ ਚੀਜ਼ਾਂ ਕੀ ਕੀ ਹੈਗੀਆਂ ਇੱਥੇ?
ਹਾਂਜੀ, ਆਪਣੇ ਅਮਰੀਕਾ ਦਾ ਇਹ ਪਹਿਲਾ ਇਤਿਹਾਸਕ ਗੁਰਦੁਆਰਾ ਹੈ Stockton ਸ਼ਹਿਰ ਦੇ ਵਿੱਚ। ਔਰ ਇਹ ਜਿਹੜੀ ਪ੍ਰੈਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਸੁਣਨ 'ਚੋਂ ਆਇਆ ਬਜ਼ੁਰਗਾਂ ਤੋਂ ਵੀ ਅਤੇ ਇਤਿਹਾਸ ਵਿੱਚ ਵੀ ਲਿਖਿਆ ਕਿ ਭਾਈ ਸਾਹਿਬ ਭਾਈ ਕਰਤਾਰ ਸਿੰਘ ਜੀ ਸਰਾਭਾ ਉਹ ਇਹਦੇ ਉੱਪਰ ਪੇਪਰ ਛਾਪਦੇ ਹੁੰਦੇ ਸਨ, ਇੰਗਲਿਸ਼ ਵਿੱਚ ਵੀ, ਉਰਦੂ ਵਿੱਚ ਵੀ ਅਤੇ punjabi ਵਿੱਚ ਵੀ, ਜਿੱਦਾਂ ਆਪਾਂ ਸੁਣ ਰਹੇ ਹਾਂ ਜੀ।
ਹੂੰ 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 ਹੂੰ
ਅਤੇ ਉਹ ਪੇਪਰ ਇੱਥੋਂ ਛਾਪ ਕੇ ਫਿਰ ਸਨ ਫਰਾਂਸਿਸਕੋ ਸਾਈਕਲ 'ਤੇ ਵੰਡਣ ਜਾਂਦੇ ਸੀ, ਯਾਨੀ ਕਿ ਆਪਣੇ ਦੇਸ਼ ਲਈ, ਆਪਣੇ ਪੰਥ ਦੀ, ਸਿੱਖੀ ਦੀ ਗੱਲ ਕਰਨ ਦੇ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਅੱਛਾ ਜੀ।
ਇਹ ਜਿਹੜੀ ਪ੍ਰੈਸ ਦੇ ਆਪਾਂ ਹੁਣ ਦਰਸ਼ਨ ਕਰ ਰਹੇ ਹਾਂ। ਔਰ ਉੱਨੀ ਸੌ ਬਾਰਾਂ ਦੇ ਵਿੱਚ ਇਹ ਸਾਰਾ ਅਸਥਾਨ ਬਣਿਆ ਹੋਇਆ। ਜਿਸ ਆਪਾਂ ਹਾਲ ਵਿੱਚ ਖੜ੍ਹੇ ਹਾਂ, ਇਹਨੂੰ ਬਾਹਰ ਲਾਇਬ੍ਰੇਰੀ ਹਾਲ ਲਿਖਿਆ ਅਤੇ ਸਾਰੀਆਂ ਇਤਿਹਾਸਕ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ ਪ੍ਰਬੰਧਕਾਂ ਨੇ, ਸਾਰੀ ਇੱਥੋਂ ਦੀ ਸੰਗਤ ਨੇ ਬੜਾ ਸਹਿਯੋਗ ਦਿੱਤਾ।
ਹੂੰ ਹੂੰ
ਇਹ ਆਪਾਂ ਦਰਸ਼ਨ ਕਰ ਰਹੇ ਹਾਂ ਸਿੱਖ ਟੈਂਪਲ ਤਿਜੋਰੀ ਹੈ ਜੀ। ਇਹ ਤਿਲ ਫੁੱਲ ਇਕੱਠਾ ਹੁੰਦਾ ਸੀਗਾ ਸੰਗਤ ਦੀ ਮਾਇਆ, ਅਤੇ ਉਹ ਇਹਦੇ ਵਿੱਚ ਸੇਫ ਵੇ ਆਪਾਂ ਕਹਿ ਸਕਦੇ ਹਾਂ ਸਾਂਭ ਕੇ ਰੱਖਦੇ ਸੀ, ਤਾਂ ਕਿ ਗੁਰੂ ਘਰ ਦੇ ਜਿੰਨੇ ਵੀ ਕਾਰਜ ਹੈ ਬੜੀ ਉਹ।
ਅੱਛਾ, ਇਹ ਗਦਰੀ ਬਾਬਿਆਂ ਦੇ ਟਾਈਮ ਦੀ ਹੈਗੀ ਜੀ ਉਸ ਟਾਈਮ ਦੀ।
ਹਾਂਜੀ, ਉਸ ਟਾਈਮ ਦੀ ਦੇਖੋ ਤੁਸੀਂ ਕਿੰਨੀ ਮਜ਼ਬੂਤ ਬਣੀ ਹੋਈ ਹੈ ਇਹ।
ਹੂੰ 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 ਸੇਫ ਉਸ ਟਾਈਮ ਦੀ।
ਅਤੇ ਹਾਂਜੀ, ਉਸ ਟਾਈਮ ਦੀ ਸੇਫ ਹੈ ਇਹ, ਅਤੇ ਆਪਾਂ ਦਰਸ਼ਨ ਕਰ ਸਕਦੇ ਹਾਂ। ਅਤੇ ਇਸ ਹਾਲ ਦੇ ਵਿੱਚ ਜਿੱਦਾਂ ਬੱਚਿਆਂ ਦੀਆਂ ਕਲਾਸਾਂ ਵੀ ਲੱਗਦੀਆਂ, ਹੁਣ ਜਦੋਂ ਲੋੜ ਪੈਂਦੀ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਜੇ ਵੱਧ ਪ੍ਰੋਗਰਾਮ ਹੋਣ ਤਾਂ ਅਸੀਂ ਇਹਨੂੰ ਵਰਤ ਲੈਂਦੇ ਹਾਂ।
ਤੁਸੀਂ punjabi ਸਕੂਲ ਵੀ ਹੈ ਇੱਥੇ ਗੁਰੂ ਘਰ ਦੇ ਵਿੱਚ?
ਹਾਂਜੀ, ਇੱਥੇ ਖਾਲਸਾ ਸਕੂਲ ਹੈ, punjabi ਸਕੂਲ, ਜਿੱਥੇ ਬੱਚੇ punjabi ਸਿੱਖਦੇ ਆ ਅਤੇ ਉਹ ਇੱਥੇ ਆ ਕੇ ਜਿਹੜੇ ਮਾਤਾ ਪਿਤਾ ਉਹਨਾਂ ਦੇ, ਅਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਖਾਲਸਾ ਸਕੂਲ ਜਿਹੜਾ Stockton ਦੇ ਵਿੱਚ ਬੜੇ ਲੰਮੇ ਸਮੇਂ ਤੋਂ ਇੱਥੇ ਚੱਲ ਰਿਹਾ, ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣ। ਦਸ ਤੋਂ ਤਕਰੀਬਨ ਇੱਕ ਵਜੇ ਤੱਕ ਇੱਥੇ ਕਲਾਸ ਲੱਗਦੀ ਹੈ।
ਹੂੰ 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 ਹੂੰ
ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਗੁਰਬਾਣੀ ਕੰਠ ਮੁਕਾਬਲੇ, ਗੁਰਮਤਿ ਕਲਾਸਾਂ ਔਰ ਹਰ ਸ਼ੁੱਕਰਵਾਰ ਅਤੇ ਸ਼ਨੀਵਾਰ ਇੱਥੇ ਗੱਤਕੇ ਦੀਆਂ ਕਲਾਸਾਂ ਵੀ ਲੱਗਦੀਆਂ। ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਕਲਾਸਾਂ ਦੇ ਵਿੱਚ ਲਿਆ ਕੇ ਗੁਰਮਤਿ ਦੀ ਸਿੱਖਿਆ ਆਪਾਂ ਲੈ ਸਕਦੇ ਹਾਂ।
ਹੂੰ ਹੂੰ ਹੂੰ। ਇੱਥੇ ਜਿਹੜਾ ਵੱਡਾ ਦਿਨ ਮਤਲਬ ਨਗਰ ਕੀਰਤਨ ਆਪਣਾ ਹੁੰਦਾ, ਉਹ ਨਗਰ ਕੀਰਤਨ ਕਦੋਂ ਆਪਣਾ ਹੁੰਦਾ ਹੈ?
ਹਾਂਜੀ, ਉਹ ਤਕਰੀਬਨ ਡੇਟਾਂ ਥੋੜ੍ਹੀਆਂ ਬਹੁਤੀਆਂ ਬਦਲਦੀਆਂ ਰਹਿੰਦੀਆਂ, ਕਦੇ ਸਤਾਰਾਂ ਅਪ੍ਰੈਲ ਜਾਂ ਚੌਦਾਂ ਪੰਦਰਾਂ ਅਪ੍ਰੈਲ ਵਿਸਾਖੀ ਦੇ ਦਿਹਾੜੇ 'ਤੇ।
ਵਿਸਾਖੀ ਦੇ।
ਹਾਂਜੀ, ਅੰਮ੍ਰਿਤ ਸੰਚਾਰ ਹੁੰਦਾ ਔਰ ਉੱਚ ਕੋਟੀ ਦੇ ਬੁਲਾਰੇ, ਪੰਥਕ ਬੁਲਾਰੇ ਜਿਹੜੇ ਉਹ ਸਾਰੇ ਇੱਥੇ ਪਹੁੰਚਦੇ ਹਨ ਔਰ ਵੱਖੋ ਵੱਖ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਆ ਕੇ ਗੁਰੂ ਕੇ ਲੰਗਰ ਦੀਆਂ ਸੇਵਾਵਾਂ ਕਰਕੇ ਸ਼ਹੀਦਾਂ ਦੇ ਸਥਾਨ 'ਤੇ, ਬੜੀ ਮਹਾਨਤਾ ਇਸ ਸਥਾਨ ਦੀ ਜੀ। ਅਤੇ ਜੋ ਵੀ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਅਤੇ ਸਤਿਗੁਰੂ ਜੀ।
ਤੁਸੀਂ ਤੁਸੀਂ ਜਿਹੜਾ ਕੀਰਤਨ ਕਰਦੇ ਹੋ, ਉਹ ਕੀਰਤਨ ਵੀ ਲਾਈਵ ਹੁੰਦਾ ਗੁਰੂ ਘਰ ਤੋਂ?
ਹਾਂਜੀ, ਮੇਰੀ ਇੱਥੇ ਹੈੱਡ ਗ੍ਰੰਥੀ ਦੀ ਸੇਵਾ ਗੁਰੂ ਬਖਸ਼ਿਸ਼ ਸਦਕਾ ਮੈਂ ਕਥਾ ਕਰਦਾ ਜੀ। ਸ਼ਾਮ ਨੂੰ ਲੜੀਵਾਰ ਕਥਾ ਹੁੰਦੀ ਹੈ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਤਸ਼ਾਹ ਦੀ ਪਾਵਨ ਬਾਣੀ ਦੀ ਜੀ।
ਉਹ ਇੱਥੋਂ ਦਾ ਜਿਹੜਾ ਚੈਨਲ ਹੈ, YouTube channel, ਉਹਦੇ ਤੇ Stockton ਗੁਰਦੁਆਰਾ।
ਹਾਂਜੀ, Stockton ਗੁਰਦੁਆਰਾ ਜੀ, ਉਹਦੇ ਉੱਪਰ ਲਾਈਵ ਚੱਲਦਾ ਜੀ ਸਵੇਰੇ ਸ਼ਾਮ। ਹਾਂਜੀ, ਅਤੇ ਇੱਥੇ ਜਿੱਦਾਂ ਬਾਬਾ ਵਿਸਾਖਾ ਸਿੰਘ ਜੀ, ਭਾਈ ਸਾਹਿਬ ਭਾਈ ਸੋਹਣ ਸਿੰਘ ਜੀ ਭਕਣਾ ਅਤੇ ਭਾਈ ਵਿਸਾਖਾ ਸਿੰਘ ਦਦੇਹਰ ਆਦਿਕ, ਇਹਨਾਂ ਗਦਰੀ ਬਾਬਿਆਂ ਦੀ ਬੜੀ ਵੱਡੀ ਦੇਣ ਹੈ ਇਸ ਗੁਰੂ ਘਰ ਨੂੰ। ਇੱਥੇ ਆ ਕੇ ਆ ਨਾਲ ਹੀ ਹੁਣ ਲਾਈਨ ਚੱਲ ਲਾਈਨ ਹੈ ਰੇਲਵੇ ਸਟੇਸ਼ਨ ਜਿੱਦਾਂ, ਉੱਥੇ ਉਹਨਾਂ ਨੇ ਮਿਹਨਤ ਕਰਨੀ, ਕਿਰਤ ਕਰਨੀ, ਇੱਥੇ ਆ ਕੇ ਉਤਰ ਕੇ ਫਿਰ ਜਿਹੜੇ ਵੀ ਪ੍ਰਵਾਸੀ ਆਉਣੇ ਜਾਂ ਸੰਗਤ ਆਉਣੀ ਜਾਂ ਜੇ ਲੋੜਵੰਦ ਹੋਣੇ, ਉਹਨਾਂ ਲਈ ਗੁਰੂ ਕਾ ਲੰਗਰ ਵੀ ਨਾਲ ਨਾਲ ਅਤੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਪਾਠ ਜਾਪ ਸਿਮਰਨ ਆਉਣੀ।
ਉਹ ਠੀਕ ਠੀਕ ਠੀਕ।
ਹਾਂਜੀ
ਸੋ ਇਹ ਸਭ ਤੋਂ ਪਹਿਲਾ ਗੁਰਦੁਆਰਾ, ਉਸ ਤੋਂ ਬਾਅਦ ਤਾਂ ਫਿਰ ਗੁਰਦੁਆਰੇ ਬੜੀ ਲੇਟ ਬਣਨੇ ਸ਼ੁਰੂ ਹੋਏ ਨੇ।
ਹਾਂਜੀ, ਸਭ ਤੋਂ ਪਹਿਲਾਂ ਇਹ ਗੁਰਦੁਆਰਾ ਸੁਣਨ 'ਚ ਆਇਆ ਇੱਥੋਂ ਦੇ ਬਜ਼ੁਰਗਾਂ ਤੋਂ ਜਿਹੜੇ ਪੁਰਾਣੇ ਆਏ ਆ ਵੀ ਯੂਬਾ ਸਿਟੀ ਤੋਂ ਵੀ ਸੰਗਤ ਇੱਥੇ ਆਉਂਦੀ ਹੁੰਦੀ ਸੀ, ਮਤਲਬ ਸਿਰਫ ਇੱਕੋ ਹੀ ਸਥਾਨ ਹੁੰਦਾ ਸੀਗਾ ਜਿਹੜਾ ਕਿ ਕੌਮ ਅਤੇ ਪੰਥ ਦੀ ਚੜ੍ਹਦੀ ਕਲਾ ਦਾ ਇਹ ਪ੍ਰਤੀਕ ਹੈ ਸਥਾਨ।
ਹੂੰ ਹੂੰ ਸਾਰੀ
ਕੋਈ ਵੀ ਕੌਮੀ ਗੱਲ, ਪੰਥਕ ਗੱਲ, ਕੁਛ ਵੀ ਮਸਲੇ ਇੱਥੇ ਕੋਈ ਵੀ ਹੈ ਤਾਂ ਇਹ ਗੁਰੂ ਘਰ ਦੀ ਸਟੇਜ ਇੱਦਾਂ ਦੀ ਹੈ ਵੀ ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਸੀਂ ਪੰਥ ਦੀ, ਗੁਰੂ ਦੀ, ਸਿੱਖੀ ਦੀ ਗੱਲ ਬੇਝਿਜਕ ਹੋ ਕੇ ਤੁਸੀਂ ਕਰ ਸਕਦੇ ਹੋ ਜੀ ਇੱਥੇ।
ਇਹ ਸੈਨ ਵਾਕੀਨ ਵੈਲੀ ਸਾਰੀ ਆ, ਬੇਕਰਸਫੀਲਡ, ਫ੍ਰੈਜ਼ਨੋ, ਇੱਥੋਂ ਤੱਕ ਯੂਬਾ ਸਿਟੀ ਸਾਰੇ।
ਹਾਂਜੀ, ਸੰਗਤ ਆਉਂਦੀ ਹੈ ਜੀ। ਹਾਂਜੀ,
ਠੀਕ ਠੀਕ ਠੀਕ। ਚਲੋ ਜੀ ਵੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਟਾਈਮ ਦੇਣ ਲਈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਖਾਲਸਾ ਖਾਲਸਾ ਫਤਿਹ।
ਹੁਣ ਸਾਡੇ ਨਾਲ ਇੱਥੇ ਮੌਜੂਦ ਨੇ ਅਮਰਜੀਤ ਸਿੰਘ ਤੁੰਗ ਜੀ, ਜਿਹੜੇ Stockton ਗੁਰੂ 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 ਘਰ ਦੇ ਮੌਜੂਦਾ ਸੈਕਟਰੀ ਵੀ ਹੈਗੇ ਆ। ਸੋ ਇਹਨਾਂ ਦੇ ਵਿਚਾਰ ਲੈਣਾ ਜੀ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਵੀਰ ਜੀ।
ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਆਪ ਜੀਆਂ ਨੂੰ ਜੀ ਆਇਆਂ ਨੂੰ, ਗੁਰੂ ਘਰ ਦੇ ਵਿੱਚ ਤੁਸੀਂ ਆਏ ਆ, ਸਾਡਾ ਇਤਿਹਾਸਕ ਸਥਾਨ ਆ ਗਦਰੀ ਬਾਬਿਆਂ ਦਾ। ਆਪਾਂ ਸਾਰੇ ਜਾਣਦੇ ਹਾਂ ਕਿ ਅਮਰੀਕਾ ਦਾ ਪਹਿਲਾ ਗੁਰੂ ਘਰ ਆ ਇਹ, ਤੇ ਜਿੱਥੋਂ ਸਾਡੀ ਆਜ਼ਾਦੀ ਦੀ ਗੱਲ ਚੱਲੀ ਸੀ, ਜਦੋਂ ਮੰਨ ਲਓ ਗੋਰਿਆਂ ਦੇ ਨਾਲ ਸਾਡਾ ਮੁਕਾਬਲਾ ਸੀ ਤੇ ਸਾਡੀ ਆਜ਼ਾਦੀ ਦੀ ਗੱਲ ਇਸ ਗੁਰੂ ਘਰ ਤੋਂ ਚੱਲੀ ਸੀ।
ਹਾਂਜੀ ਜੀ।
ਇਹ ਗੁਰੂ ਘਰ ਉੱਨੀ ਸੌ ਛੇ ਦੇ ਵਿੱਚ ਜਦੋਂ ਇਹ ਬਣਦਾ ਆ, ਉੱਨੀ ਸੌ ਬਾਰਾਂ ਦੇ ਵਿੱਚ ਆਹ ਬਿਲਡਿੰਗ ਬਣਦੀ ਆ, ਫਿਰ ਆਹ ਮੇਨ ਬਿਲਡਿੰਗ ਸਾਡੀ ਹੁੰਦੀ ਸੀਗੀ ਜੋ ਅੱਜ ਲਾਇਬ੍ਰੇਰੀ ਦਾ ਰੂਪ ਜਿਹਨੂੰ ਦਿੱਤਾ ਗਿਆ ਆ, ਜਿਹਦੇ ਵਿੱਚ ਸਾਡੇ ਸਾਰੀਆਂ ਪੁਰਾਤਨ ਜੋ ਸਾਡੇ ਇੱਥੇ ਬਾਬੇ ਗਦਰੀ ਬਾਬੇ ਸੀਗੇ ਉਹਨਾਂ ਦਾ ਇਤਿਹਾਸ ਆ।
ਓਕੇ। ਹੂੰ ਹੂੰ
ਤੇ ਆਪਾਂ ਸਾਰੇ ਜਾਣਦੇ ਆ ਕਿ ਜਿਨ੍ਹਾਂ ਦੀ ਬਦੌਲਤ ਆਪਾਂ ਅੱਜ ਅਮਰੀਕਾ ਦੇ ਵਿੱਚ ਦਸਤਾਰਾਂ ਸਜਾ ਕੇ, ਦਾੜੇ ਪ੍ਰਕਾਸ਼ ਕਰਕੇ ਤਾਂ ਅੱਜ ਆਪਾਂ ਇਸ ਮੁਕਾਮ 'ਤੇ ਖੜ੍ਹੇ ਹਾਂ, ਉਹ ਸਾਰਾ ਇਹਨਾਂ ਦੀ ਦੇਣ ਆ।
ਹੂੰ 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 ਹੂੰ
ਤੇ ਸਾਡੇ ਗੁਰੂ ਘਰ ਦੇ ਵਿੱਚ ਜਿੱਦਾਂ ਹੁਣ ਤੁਸੀਂ ਦੇਖਿਆ ਵੀ ਸਕੂਲ ਦੇ ਬੱਚਿਆਂ ਦੀ ਰਜਿਸਟ੍ਰੇਸ਼ਨ ਚੱਲਦੀ ਆ, punjabi ਦੀਆਂ ਕਲਾਸਾਂ ਲੱਗਦੀਆਂ, ਗੁਰਮਤਿ ਵਿੱਦਿਆ ਪੜ੍ਹਾਈ ਜਾਂਦੀ ਆ, ਸੰਥਿਆ ਦਿੱਤੀ ਜਾਂਦੀ ਗੁਰਬਾਣੀ ਦੇ ਨਾਲ।
ਜੀ।
ਸਾਡੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹ ਕੇ ਅਤੇ ਅੱਜ ਗੁਰਬਾਣੀ ਦਾ ਕੀਰਤਨ ਅਤੇ ਮਹਾਰਾਜ ਤਾਬਿਆ ਬਹਿ ਕੇ ਪਾਠ ਕਰ ਲੈਂਦੇ ਆ। ਮੈਨੂੰ ਬੜਾ ਮਾਣ ਹੈ ਇਸ ਸਥਾਨ ਦੇ ਉੱਤੇ। ਮੈਂ ਨਾਈਨਟੀ ਫੋਰ 'ਚ ਇੱਥੇ ਆਇਆ ਸੀ, ਮੇਰੇ ਬੱਚੇ ਇੱਥੋਂ ਦੇ ਬੋਰਨ ਆ, ਅਤੇ ਜਦੋਂ ਮੇਰੀ ਬੱਚੀ ਨੇ ਆਪਣੇ ਆਨੰਦ ਕਾਰਜਾਂ ਦਾ ਸਹਿਜ ਪਾਠ ਆਪ ਕੀਤਾ, ਇਸ ਸਕੂਲ ਦੀ ਦੇਣ ਆ, ਉਹਨੇ ਆਪ ਸਾਰਾ ਸਾਜ ਸਹਿਜ ਪਾਠ ਕੀਤਾ, ਮੈਨੂੰ ਬੜੀ ਖੁਸ਼ੀ ਹੋਈ ਕਿ ਵਾਕਿਆ ਹੀ ਜੇ ਗਦਰੀ ਬਾਬਿਆਂ ਨੇ ਸਾਨੂੰ ਇਹ ਸਥਾਨ ਦਿੱਤਾ ਆ ਅਤੇ ਸਾਡੇ ਲਈ ਬਹੁਤ ਇੱਕ ਵਰਦਾਨ ਆ ਇਹ।
ਅੱਛਾ। ਹਾਂ ਹਾਂ। ਤੁਸੀਂ Stockton ਤੇ ਕਦੋਂ ਤੋਂ ਰਹਿ ਰਹੇ ਹੋ? Stockton ਨਾਈਨਟੀ ਫੋਰ, ਉਦੋਂ ਦੇ ਤੁਸੀਂ ਗੁਰਦੁਆਰਾ ਸਾਹਿਬ ਨਾਲ ਜੁੜੇ ਹੋ?
ਮੈਂ ਇੱਥੇ ਨਾਈਨਟੀ ਫੋਰ 'ਚ ਆਇਆ ਸੀ ਜੀ। ਹਾਂਜੀ, ਇਸ ਗੁਰੂ ਘਰ ਦੇ ਨਾਲ ਹੀ ਇੱਥੇ ਅਟੈਚ ਆ, ਇੱਥੇ ਰਹਿੰਦੇ ਹਾਂ ਅਤੇ ਸ਼ੁਰੂ ਤੋਂ ਮੰਨ ਲਓ ਇਸੇ ਗੁਰੂ ਘਰ ਦੇ ਨਾਲ ਸਾਰਾ ਹੈਗਾ ਸਾਡਾ।
ਦੇਣੇ ਉਹਨਾਂ ਦੀ, ਪਰ ਇਹ ਲਾਇ- ਇਹਦਾ ਹੁਣ ਰੈਨੋਵੇਸ਼ਨ ਦਾ ਕੰਮ ਸਾਰਾ ਚੱਲਦਾ ਹੈ ਲਾਇਬ੍ਰੇਰੀ ਦਾ। ਇਹ ਹੁਣ ਇੱਕ ਤਰੀਕੇ ਨਾਲ ਸਾਰੀ ਡਿਜੀਟਲ ਕੀਤੀ ਜਾਣੀ ਹੈ ਜਦ ਇਹਦੇ ਪਰਮਿਟ ਵਗੈਰਾ ਦੀ ਵੇਟ ਕਰਦੇ ਆ, ਇਸ਼ੂ ਹੋ ਜਾਣ ਤੇ ਸਾਰੀ ਡਿਜੀਟਲ ਸਕਰੀਨਾਂ ਹੋਣਗੀਆਂ।
ਓਕੇ।
ਸੰਗਤ ਆਉਂਦੀ ਆ, ਜਿਹਨਾਂ ਨੇ ਬਾਬਾ ਵਿਸਾਖਾ ਸਿੰਘ ਜੀ ਬਾਰੇ ਪੜ੍ਹਨਾ ਆ ਇਕੱਲੇ ਜਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਂ ਦੀ ਖੋਜ ਕਰਨੀ ਆ, ਤਾਂ ਉਹਨਾਂ ਦਾ ਨਾਂ ਪਾਓ ਤੇ ਉਹਨਾਂ ਦੀ ਜੋ ਉਹਨਾਂ ਦੀ ਹਿਸਟਰੀ ਸਾਡੇ ਕੋਲ ਹੋਊਗੀ, ਉਹ ਇੱਥੇ ਸਾਹਮਣੇ ਆ ਜਾਊਗੀ।
ਹੂੰ ਹੂੰ
ਕਿਉਂਕਿ ਮਿੰਟ ਬੁੱਕਾਂ ਦੇ ਵਿੱਚ ਬਹੁਤ ਪੁਰਾਣੀਆਂ ਮਿੰਟ ਬੁੱਕਾਂ, ਜਿੱਦਾਂ ਮੈਂ ਗੁਰੂ ਘਰ ਦਾ ਸੈਕਟਰੀ ਰਿਹਾ, ਮੈਂ ਆਪਣੇ ਹੱਥੀਂ ਸਾਰੀਆਂ ਮਿੰਟ ਬੁੱਕਾਂ ਉਹ ਦੇਖੀਆਂ ਆ।
ਹਾਂ
ਉਹਨਾਂ ਵਿੱਚ ਮੰਨ ਲਓ ਹਰ ਇੱਕ ਬੰਦੇ ਦਾ ਨਾਂ, ਉਹਦੇ ਪਿੰਡ ਦਾ ਨਾਂ ਤੇ ਉਹਦੇ ਜ਼ਿਲ੍ਹੇ ਦਾ ਨਾਂ, ਵੀ ਉਹ ਕਦੋਂ ਇੱਥੇ ਆਇਆ ਤਾਂ ਕੀ ਉਹਨੇ ਵਿਜ਼ਿਟ ਕੀਤਾ, ਸਾਰਾ ਦੱਸਿਆ ਹੋਇਆ, ਮੈਂਸ਼ਨ ਕੀਤਾ ਹੋਇਆ।
ਇਹ ਕਿੰਨੇ ਏਰੀਆ ਵਿੱਚ ਹੈਗਾ ਆਪਣਾ ਗੁਰੂ ਘਰ ਜੀ?
ਇਹ ਤਕਰੀਬਨ ਜਿੱਦਾਂ ਪਹਿਲਾਂ ਤਾਂ ਤਿੰਨ ਅਲੱਗ-ਅਲੱਗ ਪ੍ਰਾਪਰਟੀਆਂ ਆ ਇਹ, ਜਿੱਦਾਂ ਇਹਨਾਂ ਨੂੰ ਕੰਬਾਈਨ ਕੀਤਾ ਗਿਆ ਇੱਕ ਜਗ੍ਹਾ ਤੇ ਜਿੱਦਾਂ, ਕਿਉਂਕਿ ਉਹ ਪਲਾ- ਪਰ ਪੁਰਾਣੀ ਪ੍ਰਾਪਰਟੀ ਜਿਹੜੀ ਅਲੱਗ ਆ, ਇੱਧਰ ਅਲੱਗ ਆ ਪ੍ਰਾਪਰਟੀ, ਫਿਰ ਉਹਨਾਂ ਨੂੰ ਕੰਬਾਈਨ ਕਰਕੇ ਸਾਰਾ ਤੇ ਆਲਮੋਸਟ ਬੱਤੀ ਘਰ ਆਲੇ ਦੁਆਲੇ ਗੁਰੂ ਘਰ ਦੇ ਕੋਲ ਜਿਹੜੇ ਗੁਰੂ ਘਰ ਓਨ ਕਰਦਾ ਆ।
ਅੱਛਾ ਜੀ। ਹਾਂ ਹਾਂ
ਕਾਫੀ ਪ੍ਰਾਪਰਟੀ ਆ ਇੱਥੇ ਜਿੱਦਾਂ ਗੁਰੂ ਘਰ ਦੀ, ਤੇ ਸਾਰੇ ਘਰ ਤਕਰੀਬਨ ਪੇਡ ਆਫ ਆ ਤੇ ਉਹਨਾਂ ਦਾ ਰੈਂਟ ਗੁਰੂ ਘਰਾਂ ਨੂੰ ਆਉਂਦਾ ਆ।
ਠੀਕ ਠੀਕ। ਓਕੇ।
ਬਾਕੀ ਲਾਟ ਢਾਹ ਕੇ ਤਿਆਰ ਕੀਤੇ ਤੁਸੀਂ ਦੇਖ ਸਕਦੇ ਆ।
ਹਾਂਜੀ ਹਾਂਜੀ।
ਸੰਗਤ ਦੀ ਇੱਦਾਂ ਦਾ ਸੰਗਤ ਵਧੀ ਜਾਂਦੀ ਆ ਤੇ ਘਰ ਢਾਹ ਕੇ ਉਹਨੇ ਪਾਰਕਿੰਗ ਲਾਟ ਆਪਾਂ ਬਣਾਈ ਜਾਂਦੇ ਆ ਜਿੱਦਾਂ।
ਹਾਂ ਹਾਂ ਠੀਕ ਠੀਕ। ਉੱਪਰ ਦਰਬਾਰ ਸਾਹਿਬ ਹੈ ਤੇ ਨੀਚੇ ਲੰਗਰ ਹੈ ਜੀ।
ਹਾਂਜੀ, ਪੁਰਾਣਾ ਲੰਗਰ ਹਾਲ ਸਾਡਾ ਉਹੀ ਆ, ਸਾਡੀ ਕਿਚਨ ਪੁਰਾਣੀ ਉਹੀ ਹੁੰਦੀ ਸੀਗੀ ਤੇ ਉੱਪਰ ਦਰਬਾਰ ਹਾਲ ਤੇ ਥੱਲੇ ਕਿਚਨ ਤੇ ਲੰਗਰ ਹਾਲ।
ਓਕੇ।
ਤੇ ਹੁਣ ਜਿਹੜੀ ਇਹ ਕਿਚਨ ਤੁਸੀਂ ਦੇਖੀ ਆ, ਲੰਗਰ ਹਾਲ ਦੇਖਿਆ, ਨਵਾਂ ਬਣਿਆ, ਇਹ ਤਾਂ ਹਾਲੇ ਦੋ ਕੁ ਸਾਲ ਹੀ ਹੋਏ ਇਹਨਾਂ ਨੂੰ ਬਣਾਇਆ ਨੂੰ।
ਹਾਂ ਹਾਂ
ਤੇ ਉਸ ਤੋਂ ਬਾਅਦ ਫਿਰ ਥੱਲੇ ਲੰਗਰ ਹਾਲ ਹੁਣ ਯੂਜ਼ ਕਰਦੇ ਆ ਐਤਵਾਰ ਨੂੰ ਜਦੋਂ ਸੰਗਤ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਇਹ ਉੱਦਾਂ ਉਹਨੂੰ ਬੰਦ ਰੱਖਦੇ ਆ ਜਦੋਂ। ਤੇ ਉੱਥੇ ਪੁਰਾਤਨ ਸਿੰਘਾਂ ਦੀਆਂ ਜੋ ਅਜੋਕੇ ਸਮੇਂ ਦੇ ਸ਼ਹੀਦ ਆ, ਸਾਰਿਆਂ ਦੀਆਂ ਪਿਕਚਰਾਂ ਵਗੈਰਾ ਲੱਗੀਆਂ ਆ।
ਠੀਕ ਠੀਕ। ਹੂੰ ਇੱਧਰ ਫਿਰ ਨਾਲ ਆਪਣਾ ਸਕੂਲ ਆ ਜਾਂਦਾ ਤੇ ਨਾਲ ਰਿਹਾਇਸ਼ ਗ੍ਰੰਥੀ ਸਿੰਘ।
ਹਾਂਜੀ, ਗ੍ਰੰਥੀ ਸਿੰਘਾਂ ਵਾਸਤੇ ਤੇ ਆਏ ਗਿਆਂ ਵਾਸਤੇ ਸਾਰੀ ਰਿਹਾਇਸ਼ ਆ। ਕੋਈ ਜਥੇ ਆਉਂਦੇ ਉਹਨਾਂ ਵਾਸਤੇ, ਕੋਈ ਲੋੜਵੰਦ ਹੁੰਦਾ, ਜਿੱਦਾਂ ਬੱਚਿਆਂ ਦੀਆਂ ਇਮੀਗ੍ਰੇਸ਼ਨ ਦੀਆਂ ਡੇਟਾਂ ਹੁੰਦੀਆਂ, ਉਹ ਆ ਜਾਂਦੇ ਆ, ਉਹਨਾਂ ਨੂੰ ਕਮਰਾ ਖੋਲ੍ਹ ਦਿੱਤਾ ਜਾਂਦਾ, ਬੱਚੇ ਰਹਿ ਲੈਂਦੇ ਆ ਇੱਥੇ ਜਿੱਦਾਂ ਨਾ।
ਹਾਂ ਹਾਂ
ਤੇ ਨਾਲ ਦੋ ਨੰਬਰ ਹਾਲ ਉੱਧਰ ਤਿਆਰ ਕੀਤਾ ਆ। ਆਹ ਮਹਾਰਾਜ ਦੇ ਸੁੱਖ ਆਸਣ ਦਾ ਰੂਮ ਆ, ਸਾਰਾ ਜਿੱਦਾਂ ਅਲੱਗ ਤਿਆਰ ਕੀਤਾ ਹੋਇਆ ਜਿੱਦਾਂ।
ਠੀਕ ਠੀਕ ਠੀਕ।
ਹਾਂਜੀ,
ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਮਾਂ ਦੇਣ ਲਈ ਇੱਕ ਵਾਰ ਜੀ।
ਧੰਨਵਾਦ ਜੀ ਤੁਹਾਡਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤੇ ਇਹ ਇਹ ਸਾਡੇ ਨਾਲ ਜਥਾ ਵੀ ਇੱਥੇ ਪਹੁੰਚੇ ਹੋਏ ਸੀਗੇ ਵੀ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਗੁਰੂ ਘਰ ਇੱਕ ਵੀਕ ਵਾਸਤੇ ਸੇਵਾ ਦਿੱਤੀ ਪ੍ਰਬੰਧਕ ਸੱਜਣਾ ਨੇ ਸਾਨੂੰ, ਤੇ ਬੜੀ ਖੁਸ਼ੀ ਹੋਈ ਇਹਨਾਂ ਨੂੰ ਜਦੋਂ ਵੀ। ਇਹ ਭਾਈ ਅਮਰਜੀਤ ਸਿੰਘ ਆ, ਇਹ ਸਾਡੇ ਬੜੇ ਹੀ ਪਿਆਰ ਵਾਲੇ ਸੈਕਟਰੀ ਸਾਹਿਬਾਨ ਆ, ਸਾਡੇ ਵੱਡੇ ਭਰਾ ਆ ਤੇ ਬੜਾ ਪਿਆਰ ਦਿੰਦੇ। ਜਦੋਂ ਵੀ ਇਹਨਾਂ ਨੂੰ ਕਾਲ ਕਰੀ ਬੜੇ ਪਿਆਰ ਨਾਲ ਮਿਲਦੇ ਆ। ਜੇ ਕਿਤੇ ਕਾਲ ਮਿਸ ਵੀ ਕਰਦੇ ਨੇ ਤਾਂ ਫਿਰ ਬੈਕ ਕਾਲ ਕਰਦੇ ਆ। ਇੱਦਾਂ ਨਹੀਂ ਤਾਂ ਆਮ ਸੈਕਟਰੀ ਵੀ ਚੱਕਦੇ ਨਹੀਂ ਫੋਨ, ਪਰ ਦਾਸ ਦਾ ਕਵੀਸ਼ਰੀ ਜਥੇ ਨਾਲ ਸੇਵਾ ਕਰਦਾ ਆ। ਭਾਈ ਦਲਵੀਰ ਸਿੰਘ ਮਹਿਮਾ ਚੱਕ ਦੇ ਨਾਲ ਇਸ ਵੇਲੇ ਆਇਆ ਆ, ਜੋ ਕਿ ਇੰਗਲੈਂਡ ਤੋਂ ਆਏ ਆ, ਆਪਣੀ ਸੇਵਾ ਨਿਭਾ ਰਹੇ ਆ ਕਵੀਸ਼ਰੀ ਦੀ। ਅਸੀਂ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਜਾ ਕੇ ਸਾਨੂੰ ਮਾਣ ਪ੍ਰਾਪਤ ਹੁੰਦਾ ਗੁਰੂ ਸਾਹਿਬਾਂ ਦੇ ਇਤਿਹਾਸ ਕਹਿਣ ਦਾ, ਅਤੇ ਸਾਨੂੰ ਆਪਣੇ ਆਪ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਦਾ ਪ੍ਰਚਾਰ ਕਰਦੇ ਹਾਂ, ਅਤੇ ਸਾਡੀ ਇਹੀ ਸੇਵਾ ਲੱਗੀ ਆ।
ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵ ਹੈ ਕੀਤੋ ਭਵਨ ਪੁਨੀਤ। ਖੁਬੜੀ ਕੋ ਥਾਏ ਮਿੱਠੀ ਗਲਣ ਕੁਮੰਤਰੀਆਂ, ਨਾਨਕ ਸੇਈ ਉਬਰੇ ਜਿਨਾ ਭਾਗ ਮਥਾਹੇ। ਸੁਤੜੇ ਸੁਖੀ ਸਵੰਨ ਜੋ ਰਤੀ ਸਹਿ ਆਪਣੇ, ਪ੍ਰੇਮ ਵਿਛੋਹਾ ਧਣੀ ਸੋ ਅਠੇ ਪਹਿਰ ਲਵੰਨ। ਸੁਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਣੇ। ਮਿਰਗ ਤ੍ਰਿਸ਼ਨਾ ਪੇਖ ਭੁੱਲਣੇ ਉਠੇ ਨਗਰ ਗੰਧਰਬ, ਜਿਨੀ ਸਚ ਰਾਧਿਆ ਨਾਨਕ ਮਨ ਤਨ ਫਬ। ਪਤਤ ਉਧਾਰਨ ਪਰ ਬ੍ਰਹਮ ਸਮਰੱਥ ਪੁਰਖ ਅਪਾਰ, ਜਿਸੈ ਉਧਾਰੇ ਨਾਨਕਾ ਸੋ ਸਿਮਰੇ ਸਿਰਜਣਹਾਰ। ਦੂਜੀ ਛੋੜ ਕੁਆਟੜੀ ਇਕ ਸਿਉ ਚਿਤ ਲਾਏ, ਦੂਜੈ ਭਾਵੀ ਨਾਨਕਾ ਬਹਿਣ ਲੁੜੰਦੜੀ ਜਾਏ। ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਬਖਰ ਜਿਨੀ ਲੱਦਿਆ ਸੇ ਸਚੜੇ ਪਾਸਾਰ। ਪੰਥਾ ਪ੍ਰੇਮ ਨਾ ਜਾਣੀ ਭੂਲੀ ਫਿਰੈ ਗਵਾਰ। ਨਾਨਕ ਹਰ ਵਿਸਰਾਏ ਕੈ ਪੌਦੇ ਨਰਕ ਅੰਧਿਆਰ, ਮਾਇਆ ਮਨੁ ਨਾ ਵਿਸਰੈ ਮੰਗੈ ਮੰਗੈ ਦਮਾ ਦਮ। ਸੋ ਪ੍ਰਭ ਚਿਤ ਨਾ ਆਵਈ ਨਾਨਕ ਨਹੀਂ ਕਰਮ, ਤਿਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ ਖਾਹੀ ਖਰਚ ਧਨ ਮਾਲ, ਖੰਭ ਵੇਕੰਦੜੇ ਜੇ ਲਹਾਂ ਕਿੰਨਾ ਸਾਵੀ ਤੋਲ। ਧਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ ਸਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਵੇਖਿਓ ਸਿਉ ਕਾਹੇ ਰਚਿਓ ਨਿਮਖ ਨ ਹੋਏ ਉਦਾਸ, ਕਹੋ ਨਾਨਕ ਭਜ ਹਰ ਮਨਾ ਪਰੈ ਨਾ ਜਮ ਕੀ ਪਾਸ। ਤਰਨਾ ਪੋਇਓ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਬੀਤ। ਬਿਰਦ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਣੀਐ ਸਦਾ ਬਸਤ ਤੁਮ ਸਾਥ। ਤਨ ਧਨ ਜਿਹ ਕੋ ਕੋ ਦਿਓ ਤਾ ਸਿਉ ਨੇਹੁ ਨਾ ਕੀਨ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ। ਜਿਹ ਸਿਮਰਤ ਗਤ ਪਾਈਐ।
Punjabi people. I used to go to the dance school, but after that, when I was small, I used to go. I was like level high, bro. Like I was on the level.
ਸ਼ਲੋਕ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇ ਜੇ ਮੁੜਨ ਮੁਖ ਨਾ ਮੁੜਨ, ਜਿਨੀ ਸਮਝਾਤਾ ਸਾਈ। ਝੜ ਝੜ ਭਵਦੇ ਕੱਚੇ ਬਿਰਹੀ, ਜਿਨਾ ਕਾਰ ਨ ਆਈ। ਧਣੀ ਵਿਹੂਣਾ ਪਾਠ ਪਟੰਬਰ, ਭਾਹੀ ਸੇਤੀ ਜਾਲੇ। ਧੂੜੀ ਵਿੱਚ ਲੋੜੰਦੜੀ ਸੋਹਾ, ਨਾਨਕ ਤੈ ਸਹਿ ਨਾਲੇ। ਗੁਰ ਕੈ ਸ਼ਬਦ ਆਰਾਧੀਐ, ਨਾਮ ਰੰਗ ਬੈਰਾਗ। ਜਿਥੇ ਪੰਚ ਬੈਰਾਈਆ, ਨਾਨਕ ਸਫਲ ਮਾਰੂ ਇਹ ਰਾਗ। ਜਾਮੂ ਇਕ ਤਾਂ ਲਖ ਤਉ, ਜਿਤੀ ਪੰਨਣੇ ਦਰ ਚਿਤੜੇ। ਬਾਮਣ ਬਿਰਥਾ ਗਇਓ ਜਨਮ, ਜਿਨ ਕੀਤੇ ਸੋ ਵਿਸਰੇ।
ਸੋਰਠ ਸੋ ਰਸ ਪੀਜੀਐ, ਕਬਹੂ ਨਾ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਈ ਨਾ ਮਾਰਈ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰਈ। ਏਕਾ ਟੇਕ ਅਗੰਮ, ਮਨ ਤਨ ਪ੍ਰਭ ਧਾਰਈ। ਲੱਗਾ ਰੰਗ ਅਪਾਰ, ਕੋ ਨਾ ਉਤਾਰਈ। ਗੁਰਮੁਖ ਹਰ ਗੁਣ ਗਾਏ, ਸਹਿਜ ਸੁਖ ਸਾਰਈ। ਨਾਨਕ ਨਾਮ ਨਿਧਾਨ, ਹਿਰਦੈ ਉਰ ਹਾਰਈ। ਕਰੇ ਸੋ ਚੰਗਾ ਮਾਨ, ਦੋਈ ਗਣਤ ਲਾਹੇ। ਆਪਣੀ ਨਦਰ ਨਿਹਾਲ, ਆਪੇ ਲੈਹੁ ਲਾਏ। ਜਨ ਦੇਹੁ ਮਤੀ ਉਪਦੇਸ, ਵਿੱਚੋਂ ਭਰਮ ਜਾਏ। ਜੋ ਤੁਰ ਲਿਖਿਆ ਲੇਖ, ਸੋਈ ਸਭ ਕਮਾਏ। ਸਭ ਕਿਛ ਤਿਸ ਦੇ ਵਸ, ਦੂਜੀ ਨਾਹੀ ਜਾਏ। ਨਾਨਕ ਸੁਖ ਆਨੰਦ ਭਈ, ਪ੍ਰਭ ਕੀ ਮਨ।
Punjabi people. I used to go to the dumpster, but I don't that. When I was small, I used to go. I was like level high, bro. Like I was on the level.